ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਮੱਝਾਂ ਦਿਖਾਉਣੀਆਂ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਤੋਕੜ ਗੱਭਣ ਮੱਝ ਤੁਹਾਨੂੰ ਦਿਖਾਵਾਂਗੇ ਤੇ ਦੋ ਬੱਚੇ ਤੋਂ ਬਿਨਾਂ ਤੁਹਾਨੂੰ ਦਿਖਾਉਣੀਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ।
ਹੁਣ ਫਿਰ ਮੱਝਾਂ ਲਿਆਉਂਦੇ ਜ਼ਿਆਦੀਆਂ?
ਮੱਝਾਂ ਫਿਰ ਗਰਮੀ ਆ, ਜਗ੍ਹਾ ਥੋੜੀ ਗਰਮੀ ਗੁਰਮੀ ਗਾਂ ਮੈਂ ਘੱਟ ਹੀ ਲੈਣਾ।
ਅੱਛਾ।
ਗਾਂ ਨਾ ਮੇਰੇ ਨੂੰ ਸੂਤਰ ਦੀ ਗਰਮੀ ਸੋਜਲ ਦੀ ਕਰਦੀ ਆ।
ਤੇ ਹੁਣ
ਬੜੇ ਵੀਰਾਂ ਦੇ ਫੋਨ ਤੇ ਗਾਈਆਂ ਗੁਈਆਂ ਦਿਆ ਕਰੋ, ਪਰ ਮੈਨੂੰ ਨਹੀਂ ਭੇਜਿਆ ਗਾਈਆਂ ਗਰਮੀ 'ਚ।
ਅੱਛਾ। ਹਾਂ। ਗਰਮੀ 'ਚ ਮੱਝਾਂ ਹੀ ਪਿਆ ਕਰਨੀਆਂ।
ਮੱਝਾਂ ਹੀ ਪਿਆ ਕਰਨੀਆਂ।
ਠੀਕ ਆ।
ਹਾਂਜੀ, ਚਲੋ। ਵੀਡੀਓ ਆਪਣੀ ਫਿਰ ਮੱਝਾਂ ਹੀ ਰੋਜ਼ ਪੈਂਦੀ ਆ, ਇੱਕ ਦਿਨ ਛੱਡ ਕੇ।
ਠੀਕ ਠੀਕ ਆ। ਹਾਂ। ਵੀਡੀਓ ਪੈਣੀ ਪੈਣੀ ਆ ਕਿ ਭਾਵੇਂ ਗਾਵਾਂ ਦੀ ਪੈ ਗਈ, ਭਾਵੇਂ ਮੱਝਾਂ ਦੀ। ਤੇ ਚਲੋ, ਨਾਮ ਦੱਸ ਦੇ ਕਰੀ।
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਫੋਨ ਨੰਬਰ ਬੋਲ ਦੇ ਕਰੀ।
9816965751 ਤੇ 6 ਅੱਗੇ ਨੰਬਰ ਦੂਜਾ WhatsApp ਦਾ ਭਾਜੀ, ਉੱਤੇ ਵੀ ਕਰ ਲਿਆ ਕਰਨ ਕਿਸੇ ਦਾ।
ਅੱਛਾ।
ਬੜਾ 98767 ਤੇ 620।
ਅੱਛਾ।
6 ਪਾ ਕੇ 0020।
ਠੀਕ ਹੈ।
ਉੱਤੇ WhatsApp ਚੱਲਦਾ, ਉੱਤੇ ਚਲੋ ਬੰਦਾ ਕਿਸੇ ਨਾਲ ਗੱਲ ਗੁੱਲ ਕਰਨੀ, ਬਾਹਰੋਂ ਕਿਸੇ ਦਾ ਫੋਨ ਆ ਜਾਂਦਾ, ਬੰਦਾ ਉੱਤੇ ਲਾ ਲੇ।
WhatsApp ਤੇ WhatsApp ਵਾਲਾ ਉਹ ਆ। ਠੀਕ ਹੈ। ਤੇ ਹੁਣ ਆ ਗਈ ਆ ਪਹਿਲੇ ਨੰਬਰ ਤੇ ਜਿਹੜੀ ਤੋਕੜ ਗੱਭਣ ਆ।
ਹਾਂਜੀ।
ਕਿੰਨੇ ਚਿਰ ਦੀ ਚੈੱਕ ਪਾਸ
ਇਹ ਵੀਰ ਜੀ ਮੇਰੇ ਘਰੋਂ ਚੈੱਕ ਕਰਾ ਖੜੇ, ਗਰਮੀ ਆ।
ਅੱਛਾ।
ਇੱਥੋਂ ਚੈੱਕ ਕਰਾ ਲਏ, ਬੇਸ਼ੱਕ ਜਾ ਕੇ 2 ਦਿਨਾਂ ਬਾਅਦ ਚੈੱਕ ਕਰਾ ਲਏ।
ਅੱਛਾ।
ਇਹ ਗੱਲ ਮੁੜ ਕੇ ਭਾਜੀ ਗਰਮੀ ਗੁਰਮੀ ਮੁੜ ਕੇ ਤਾਂ ਕੋਈ ਤੁਹਾਨੂੰ ਫੋਨ ਲਾਵੇ, ਕੋਈ
ਮਤਲਬ ਕਿ ਇੱਕ ਦੋ ਤਿੰਨਾਂ ਦਿਨਾਂ ਦੇ ਵਿੱਚ ਵਿੱਚ
ਦੋ ਦਿਨਾਂ ਦੇ ਵਿੱਚ ਭਾਈ ਗਰਮੀ ਹੈ, 2 ਦਿਨਾਂ 'ਚ ਕਰਾ ਲਏ।
2 ਦਿਨਾਂ ਦੇ।
ਬਹੁਤੇ ਨਹੀਂ ਪਾਉਣੇ ਆਪਾਂ।
ਅੱਛਾ।
2 ਦਿਨਾਂ ਬਾਅਦ ਚੈੱਕ ਕਰਾ ਲਏ ਆਪਣੇ ਘਰ ਖੜ ਕੇ।
2 ਦਿਨਾਂ ਜੋ ਵੀ ਆ ਦੱਸ ਦੇ ਬਾਅਦ ਚ ਕੋਈ ਨਹੀਂ।
ਸਾਢੇ ਦੋ ਚੌਂ ਦਿਨਾਂ ਦਾ ਫਰਕ ਹੋ ਸਕਦਾ ਉਧਰੋਂ ਉਧਰ ਹੀ।
ਅੱਛਾ।
ਇਹ ਨਹੀਂ ਕੋਈ ਖਾਲੀ ਨਿਕਲੂਗੀ।
ਅੱਛਾ।
6.5 ਮਹੀਨੇ ਚੈੱਕ ਪਾਸ ਜੇ, ਦੁੱਧ ਕੋਲ 7 ਕਿਲੋ ਜੇ।
ਅੱਛਾ।
ਲੀਟਰ ਮਾਰ ਕੇ।
ਤੋਰੋ ਹਾਂ ਫਿਰ।
ਡੇਅਰੀ ਚੋਂ ਮੱਝ ਆਈ ਜੇ।
ਠੀਕ ਆ।
ਹਾਂ।
ਤੇ ਫਿਰ ਤੇ ਇਹਨੇ ਸੱਜਰ ਨੇ ਤੋਂ ਚੰਗਾ ਚਵਾਈ।
ਭਾਜੀ 16-17 ਕਿਲੋ ਦੁੱਧ ਭਰਿਆ ਨੇ ਸੱਜਰ ਨੇ। ਇਸ ਚੱਡਾ ਵੇਖੋ ਕਿੰਨਾ ਦਾ ਜੀ।
ਪੱਕਾ ਦੁੱਧ ਕਿੰਨਾ ਇਹਦੇ ਕੋਲ ਹੋਣਾ?
ਚਲੋ ਭਾਜੀ ਲੀਟਰ ਮਾਰ ਕੇ ਹੋਊਗਾ ਜੀ।
7 ਲੀਟਰ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਵਾ। ਥੱਲਿਓਂ ਹੁਣ ਵੀ ਜਿਹੜੀ ਚੰਗੀ ਤਿਆਰ।
ਭਰਿਆ ਜੇ ਨੇ 16-17 ਕਿਲੋ।
ਅੱਛਾ।
15-16 ਕਿਲੋ ਆਰਾਮ ਨਾਲ ਦੁੱਧ ਭਰ ਦੀ ਹੈ।
ਬਾਕੀ ਭਾਰੇ ਪੱਲੇ ਦੀ ਆ ਮੱਝ।
ਭਾਜੀ ਵੇਖ ਲਓ, ਤੋਕੜ ਹੋਈ, ਅੱਧੇ ਜਾਈ ਟੱਪ ਗਈ ਆ। ਚੱਡਾ ਵੇਖ ਲਓ ਜੀ ਇਹਦਾ।
ਲੈ ਜਾ। ਹਾਂ, ਦੇਖ ਸਕਦੇ ਥੱਲੇ
ਕੋਈ ਥਣ ਘਾਟ ਵਾਧਾ ਹੋਵੇ, ਭੂਰ ਛੱਟਾ ਮਾਰੇ, ਕੋਈ ਉਹ
ਹਵਾਨਾ ਜਿਹੜਾ ਹੁਣ ਵੀ ਸੱਜਰਾਂ ਵਾਂਗੂ ਥੱਲੇ ਵਿਖਾਉਂਦੀ ਆ।
ਹਾਂ, ਕੋਈ ਥਣ 'ਚ 19-21 ਹੋਵੇ, ਕੋਈ ਭੂਰ ਛੱਟਾ ਥਣ ਘਾਟ ਵਾਧਾ, ਆਪਣੀ ਗਰੰਟੀ ਫੁੱਲ ਉਹਦੀ।
ਠੀਕ ਆ।
ਹਾਂ।
ਤੇ ਇਹਦਾ ਮੁੱਲ?
ਇਹ ਦੇ ਦਈਏ ਭਾਈ 65 ਦੀ।
65,000 ਦੀ। ਛੋਟ ਛਾਟ।
ਨਾਲੇ ਭਾਈ ਗੱਭਣ ਆ।
ਅੱਛਾ।
ਤੇ ਨਾਲੇ ਮੰਨ ਲਓ ਦੁੱਧ ਵੀ 7 ਕਿਲੋ ਹੈਗਾ ਜੀ।
ਠੀਕ ਆ।
ਪਰ ਚਵਾ ਇੱਕ ਨੰਬਰ ਦਾ ਵਧੀਆ।
ਛੋਟ ਛਾਟ ਮੌਕੇ ਤੇ ਕਰ ਦੋਗੇ?
ਛੋਟ ਦੇ ਦਾਂਗੇ ਭਾਈ, 63 ਦੀ ਦੇ ਦਾਂਗੇ।
ਠੀਕ ਆ।
ਹਾਂ।
ਤੇ ਹੁਣ ਜਿਹੜੀ ਆਪਣੇ ਕੋਲ ਆ ਗਈ 2 ਨੰਬਰ ਤੇ।
ਹਾਂਜੀ।
ਕਿੰਨਾ ਜੀ ਇਹਦੇ ਕੋਲ ਦੁੱਧ?
ਵੀਰ ਜੀ ਦੁੱਧ 8 ਕਿਲੋ ਜੀ। ਇਹ ਤੋਂ 8 ਕਿਲੋ ਦੁੱਧ ਜੀ।
8 ਕਿਲੋ
ਦੋ ਡੰਗ ਚੋ ਖੜੇ, 7.5 ਕਿਲੋ ਦੀ ਗਰੰਟੀ ਦਵਾਂਗੇ ਲੀਟਰ ਮਾਰ ਕੇ।
ਪੱਕਾ ਦੁੱਧ ਹੈਗਾ ਜਿਹੜਾ।
7.5 ਕਿਲੋ, ਭੂਰ ਛੱਟਾ ਕੋਈ ਥਣ ਘਾਟ ਵਾਧੇ ਦੀ ਗਰੰਟੀ ਆ।
ਤੇ ਮਿਲਦੀ ਕਿੱਦਾਂ ਜੇ?
ਇਹ ਮਿਲਦੀ ਜੀ ਭਾੜੇ ਦੇ, ਉਹਨਾਂ ਕੋਲ ਭਾੜੇ ਦੇ ਮਿਲਦੀ, ਸਾਡੇ ਕੋਲ ਸਵੇਰੇ ਨੇ ਟੀਕਾ ਮਾੜਾ ਜਿਹਾ ਲਵਾਇਆ ਜੀ।
ਅੱਛਾ।
ਹਾਂ, ਪਰ ਖਲੋਤੀ ਦੀ ਲੱਤ ਲੁੱਤ ਨਹੀਂ ਮਾਰੀ।
ਤੋਰੋ ਹਾਂ ਫਿਰ ਇਹਨੂੰ ਇੱਕ ਵਾਰੀ।
ਬਾਕੀ ਜਦੋਂ ਫਿਰ ਇਸ ਤਰ੍ਹਾਂ ਕਈ ਵਾਰੀ ਨਵੀਂ ਜਗ੍ਹਾ ਤੇ ਪਸ਼ੂ ਆਉਂਦਾ ਵਾ, ਕਈ ਵਾਰੀ ਦਿਲ ਪੂਰਾ ਨਹੀਂ ਲਾਉਂਦਾ ਤੇ ਤਾਂ ਕਰਕੇ ਪਸਮ ਦੀਆਂ ਨਹੀਂ ਪੂਰੀਆਂ, ਕਈ ਵਾਰੀ ਥੋੜ੍ਹਾ ਬਹੁਤਾ ਟੀਕਾ ਟੂਕਾ ਲਾਉਣਾ ਪੈਂਦਾ।
ਇਹਨੂੰ ਸੂਈ ਨੂੰ ਭਾਜੀ 20 ਤੋਂ 25 ਦਿਨ ਦੇ ਲੱਗ ਜਾ ਕੇ ਮਹੀਨੇ ਦੇ ਹੋ ਗਿਆ ਸੂਈ ਨੂੰ।
ਅੱਛਾ,
ਹਾਂ।
ਤੇ ਆਹ ਥਣ ਵੀ ਦੇਖ ਸਕਦੇ ਤੇ ਲਾਗੇ ਤੋਂ। ਬਾਕੀ ਇਹ ਵੀ ਥੱਲਿਓਂ ਦੇਖ ਸਕਦੇ ਜੀ, ਹਵਾਨਾ ਇਹਦੇ ਕੋਲ ਵੀ ਸੋਹਣਾ ਲੱਗਾ। ਤੇ ਥਣ ਥੁਣ ਵੀਰ ਜੀ ਓਕੇ ਰਹੇ ਪੂਰੇ?
ਭਾਜੀ ਕੋਈ ਥਣ ਘਾਟ ਵਾਧਾ ਵੀ ਆਪਾਂ ਪਹਿਲਾਂ ਦੱਸੀਦਾ ਵਾ, ਕੋਈ ਵੱਧ ਘਾਟ ਹੋਵੇ ਤੇ ਆਪਣੀ ਜ਼ਿੰਮੇਵਾਰੀ ਹੋਣੀ।
ਹਾਂਜੀ
ਇਹ ਨਹੀਂ ਚਲਾ ਕੋਈ ਗਰੀਬ ਆਇਆ ਦੂਰੋਂ 3000 ਕਿਰਾਇਆ ਲਾ ਕੇ ਤੇ ਉਹਨੂੰ ਥਣ ਆਪਾਂ ਘੱਟ ਦੇ ਦਈਏ, ਫਿਰ ਐਨੂੰ ਸੇ ਲੱਦੀ ਲਿਆਵੇ ਤੇ ਸਾਡੇ ਕੋਲ ਫਿਰ ਬੱਝੀ ਬੱਝੀ ਆ।
ਹਾਂਜੀ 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 ਹਾਂਜੀ
ਇਹ ਕੰਮ ਨਹੀਂ, ਥਣ ਜਿਹੜਾ ਘੱਟ ਘੱਟ ਦੱਸਾਂਗੇ, ਥਣ ਦੇ ਪੂਰੇ ਕੋਈ ਭੂਰ ਛੱਟਾ ਨਹੀਂ।
ਹਾਂਜੀ।
ਦੁੱਧ ਪਾ, ਹਾਂ ਦੁੱਧ ਭਾਜੀ ਗਲਾਸ ਦਾ ਅੱਧਾ ਕਿਲੋ ਦਾ ਫਰਕ ਪੈ ਸਕਦਾ ਵਾ, ਥਣ 'ਚ ਨਹੀਂ ਕਿਸੇ 'ਚ ਘਾਟ ਵਾਧ ਹੈਗੀ ਕੋਈ।
ਬਾਕੀ ਕੋਈ ਵੀ ਆ ਚੀਜ਼ ਸਹੀ ਦੱਸ ਕੇ ਦਿਓ। ਹਾਂਜੀ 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 ਹਾਂਜੀ।
ਹਾਂ, ਇਹ ਦੇ ਦਈਏ 48,000 ਦੀ।
ਤੇ ਇਹਦਾ ਮੁੱਲ ਫਿਰ? 48,000 ਦੀ।
ਹਾਂ, ਛੋੜ ਭਾਈ ਸੱਜਰ ਮਾਝਾ ਵਾਲੋ ਚੱਡਾ ਥਣ ਲੇਵਾ ਵੇਖੋ, ਸਾਰੀ ਚੰਗੀ ਵੇਖੋ।
ਛੋਟ ਛਾੜ ਮੌਕੇ ਤੇ ਹੋਰ ਕਰ ਦਿਓ। ਹਾਂਜੀ ਹਾਂਜੀ ਹਾਂਜੀ।
ਦੇ ਦਾਂਗੇ ਭਾਈ 47 ਦੀ। ਹਾਂ ਇਹ ਵੀ ਤਾਂ ਭਾਈ ਦੁੱਧ ਹੁਣ ਗਰਮੀਆਂ ਤੁਹਾਨੂੰ ਪਤਾ ਦੁੱਧ ਕਿੱਥੋਂ ਲੱਭਣ ਡਿਆ ਕੁੜੀ ਇਹ।
47,000 ਦੀ। ਹਾਂਜੀ ਹਾਂਜੀ।
ਇਹ ਬੁਰੀ ਆ ਗਈ ਜੀ, ਇਹ ਕੋਲ ਦੁੱਧ 6 ਕਿਲੋ ਜੀ।
ਤੇ ਇਹ 6 ਕਿਲੋ ਦੁੱਧ ਇਹਦੇ ਕੋਲ।
ਹਾਂ,
ਤੋਰ ਦਿਓ ਫਿਰ ਇਹਨਾਂ ਨੂੰ।
ਇਹਦੇ ਮਾੜੀ ਆ ਧਾਰਾ ਮਾੜੀ ਥੋੜੀ ਧਾਰਾ ਤੁਹਾਨੂੰ ਮਰਾ ਦੀ ਆ।
ਇਹਦੇ ਕਹਿੰਦੇ ਕਿ ਇੱਕ ਵਾਰੀ ਚਵਾ ਦਿਖਾ ਦਈਏ।
ਹਾਂ,
ਤੇ ਮਿਲਦੀ ਕਿੱਦਾਂ ਵੀਰ ਜੀ ਇਹ?
ਥਾਪੀ ਥਾਪੀ ਦੇ ਭਾਈ।
ਅੱਛਾ, ਥਾਪੀ ਤੇ ਹੀ।
ਹਾਂ ਹਨਾ, ਲਿਆ ਵੰਡ ਮਸਾ ਖਾ।
ਇਸ ਤਰ੍ਹਾਂ ਵੀਰ ਜੀ ਬਹਿ ਜਾਣਾ ਥੱਲੇ ਬਸ ਭਾੜਾ ਪਾ ਕੇ।
ਹਾਂਜੀ, ਇਦਾਂ ਹੀ ਇਹਨੇ ਭਾੜਾ ਵੀ ਨਹੀਂ ਖਾਣਾ ਕੁੜੀ ਨੇ।
ਤੁਸੀਂ ਪਸਮਾ ਕੇ ਤੁਹਾਨੂੰ ਦਿਖਾਉਂਦੇ ਹਾਂ। ਇਹ ਆਹ ਦੇਖ ਸਕਦੇ ਜੀ, ਪਸਮਨ ਵਾਲੀ ਆ।
ਫਿਰ ਤੁਸੀਂ
ਆਹ ਦੇਖ ਸਕਦੇ ਪਸਮ ਕੀ ਆ ਜਿਹੜੀ। ਪਿਛਲੇ ਥਣਾਂ ਦਾ ਦਿਖਾ ਦਈਏ ਵੀਰ ਜੀ ਚਵਾ।
ਮੈਂ ਗਾੜ ਮਾੜੀ ਕਰਾ ਦਈਏ ਹੁਣ।
ਬਾਕੀ ਹੈਗੀ ਠੰਡੀ ਧੀਰੀ ਆ ਜਿਹੜੀ।
ਆਏ ਭਾਈ,
ਤੇ ਪਿਛਲੇ ਥਣਾਂ ਦਾ ਵੀ ਚਵਾ ਦੇ ਸਕਦੇ ਜੀ। ਤੇ ਬਾਕੀ ਆਹ ਦੇਖ ਸਕਦੇ, ਇਸ ਤਰ੍ਹਾਂ ਹੀ ਰਮਾਨ ਨਾਲ ਖਲੋਤੀ ਆ।
ਇਹ ਭਾਂਡਾ ਨਹੀਂ ਭਾਈ ਨੇ ਖਾਣਾ।
ਅੱਛਾ।
ਆ ਵੇਖ ਲਓ ਇੱਧਰ ਸਾਹਮਣੇ ਖਲੋਤਾ ਜੀ।
ਠੀਕ ਆ।
ਹਾਂ।
ਇਸ ਤਰ੍ਹਾਂ ਜਿਹੜੀ ਧਾਰ ਤੇ। ਬਾਕੀ ਚਵਾ ਜਿਹੜਾ ਉਸ ਤਰ੍ਹਾਂ ਚੰਗਾ ਵਾ ਇਹਦੇ ਕੋਲ। ਇਹਦਾ ਤੇ ਦੁੱਧ ਵੀ ਬੜਾ ਸੰਘਣਾ ਹੋਣਾ ਵੀਰ ਜੀ।
ਹਾਂਜੀ।
ਬਾਕੀ ਇਹ ਹੈ ਕਿ ਸਾਰੀਆਂ ਗਰਮੀਆਂ ਘਰ ਦਾ ਚਾਹ ਪਾਣੀ ਦਾ ਜਿਹੜਾ ਵਧੀਆ ਸਾਰੀ ਜਾਊਗੀ।
ਆਜ ਵੀਰ ਜੀ, ਮੇਰੇ ਕੋਲ ਵੀਰ ਜੀ 6 ਕਿਲੋ ਦੁੱਧ ਕੋ ਲੀਟਰ ਮਾਰ ਕੇ ਮਿਣ ਕੇ ਖੜੇ।
ਅੱਛਾ।
ਛਿਆਂ ਤੋਂ ਬਾਹਰ ਹੀ ਹੋਊਗਾ, ਆਪਾਂ 6 ਕਿਲੋ ਕਰਕੇ ਦਵਾਂਗੇ।
ਪੱਕਾ ਦੁੱਧ ਜਿਹੜਾ ਹੈਗਾ ਵਾ।
ਛਿਆਂ ਤੋਂ ਬਾਹਰ ਆ, ਪਰ ਅਸੀਂ 6 ਕਿਲੋ ਕਰਕੇ ਦਵਾਂਗੇ।
ਤੇ ਮੁੱਲ?
ਮੁੱਲ ਇਹ ਛੋਟਾ ਕਰਨਾ, ਦੇ ਦਾਂਗੇ 46,000 ਦੀ।
46,000 ਦੀ?
ਹਾਂ।
ਹੋਰ ਛੋਟ ਕਰ ਦੋਗੇ ਮੌਕੇ ਤੇ?
45 ਦੀ ਭਾਈ ਦੇ ਦਾਂਗੇ।
ਠੀਕ ਆ।
ਹੋਰ ਤੁਸੀਂ ਮਾਨਤਾ ਕਰੋ, ਕਰਾ ਦਿਓ ਬਈ।
ਕੋਈ ਹਜ਼ਾਰ ਖੰਡ ਹੋਰ ਕਰ ਦਿਓ ਮੌਕੇ ਤੇ, ਹੋਰ ਕੀ ਆ।
44,000 ਦੀ ਭਾਈ ਦੇ ਦਾਂਗੇ।
ਠੀਕ
ਪਰ ਦੁੱਧ ਲੀਟਰ ਮਾਰ ਕੇ ਮੇਰੇ ਕੋਲ 7 ਕਿਲੋ ਹੋਊਗਾ, ਪਰ ਅਸੀਂ ਬਸ 6 ਕਿਲੋ ਦੀ ਗਰੰਟੀ ਦਵਾਂਗੇ।
ਠੀਕ ਆ। ਬਾਕੀ ਇਹ ਆ ਕਿ ਇੱਕ ਤੋਕੜ ਗੱਭਣ ਆ, ਦੋ ਸੂਈਆਂ ਸਵਾਈਆਂ ਵਾ, ਤਿੰਨੇ ਆਪਣੀ ਜਿਹੜੀਆਂ ਇੱਥੇ ਚਵਾਈ ਕਰਕੇ, ਪਾਸ ਕਰਕੇ, ਤਸੱਲੀ ਕਰਕੇ ਆਪਣੀ ਸਮਝ ਨਾਲ ਖੜੋ ਜੀ।
ਜਿਹੜੀਆਂ ਇਹ ਸੂਈਆਂ ਵਾ, ਇਹਨਾਂ ਦੀ ਡਰ ਨਹੀਂ ਕੋਈ।
ਹਾਂਜੀ।
ਆਪਣੀ ਮੇਰਾ ਵੀ ਗਰਮੀ ਬੜੀ ਹੈ, ਤੋਕੜ ਗੱਭਣ ਜਾ ਕੇ ਚੈੱਕ ਕਰਾ ਲਿਆ ਕਰਨ ਘਰ।
ਠੀਕ ਆ। ਇਹ ਨਹੀਂ ਕਿ ਜਿੱਥੋਂ ਵੀ ਖੜਨੀ ਆ, ਕਿਤੇ ਵੀ ਖੜਨੀ ਆ, ਆਪਣੀ ਚੈੱਕ ਕਰਾ ਲਿਆ ਕਰਨ।
ਜਿਹੜਾ ਵੀ ਦੂਰੋਂ ਨਹੀਂ ਡਾਕਟਰ ਲਿਆ ਸਕਦਾ, ਕਿਰਾਇਆ ਸਾਡਾ ਆਉਣ ਜਾਣ ਦਾ।
ਹਾਂਜੀ। ਅੱਛਾ।
ਖਾਲੀ ਨਿਕਲੇ ਦੇ।
ਅੱਛਾ।
ਬਾਕੀ ਮੇਰੀ 2 ਦਿਨਾਂ ਗਰੰਟੀ ਹੁੰਦੀ ਬਸ।
ਬਾਕੀ ਇਹ ਕਿ ਦਿਨ ਥੋੜੇ ਬਹੁਤੇ ਉੱਪਰ ਥੱਲੇ ਹੋ ਸਕਦੇ ਆ।
ਦਿਨਾਂ ਦੀ ਨਹੀਂ ਭਾਜੀ, ਮੈਂ ਕਹਿੰਦੀ 1, 2, 4 ਦਿਨ।
ਹਾਂਜੀ।
ਬਾਕੀ ਇਹ ਆ, ਬਾਕੀ ਚੈੱਕ ਜਾ ਕੇ ਕਰਾਉਣਾ, ਗਰਮੀ ਬੜੀ ਭਾਜੀ, ਮੁੜ ਕੇ ਉੱਚੇ ਨੀਵੇਂ ਥਾਂ ਕੋਈ ਡੰਗਰ ਚੜ੍ਹ ਜੇ, ਠਾਂ ਥਾਂ ਹੋ ਜੇ, ਮੁੜ ਕੇ ਪੰਗਾ ਖਾਣਾ।
ਹਾਂਜੀ, ਹਾਂਜੀ, ਠੀਕ ਹੈ।
ਕੱਲ੍ਹ ਵੀ ਨਾ ਮੱਝ ਖੜੀ, ਉਹਨੂੰ ਕਹਿ ਤਾ ਚੈੱਕ ਕਰਾ ਲਓ ਭਾਈ ਜਾ ਕੇ।
ਠੀਕ ਹੈ ਜੀ।
ਹਾਂ।